ਜਿੱਤ ਤੋਂ ਬਾਅਦ ਵੀ ਬੁਖਲਾਈ ਸਰਕਾਰ, ਅਕਾਲੀ ਆਗੂ ਤੇ ਵਰਕਰਾਂ ਖਿਲਾਫ ਕੱਢ ਰਹੀ ਭੜਾਸ। ਪੁਲਿਸ ਕਰ ਰਹੀ ਕਾਰਵਾਈ ਤੇ ਕਾਰਵਾਈ, ਹੁਣ ਚੋਣ ਕਮਿਸ਼ਨ ਐਕਸ਼ਨ 'ਚ ਆਈ। ਇਲਜ਼ਾਮ ਲੱਗੇ ਤੇ ਧਰਨੇ ਲੱਗੇ, ਧੱਕੇ ਸਾਹਮਣੇ ਵਰਕਰ ਡਟੇ ਤੇ ਤਕੜੇ ਹੋ ਕੇ ਤਰਨਤਾਰਨ ਦੀ ਜ਼ਿਮਨੀ ਚੋਣ ਲੜੀ। ਪਰ ਪੂਰੀ ਚੋਣ ਮੁਹਿੰਮ ਦੌਰਾਨ ਅਕਾਲੀ ਦਲ ਇਲਜ਼ਾਮ ਲਾਉਂਦਾ ਰਿਹਾ ਕਿ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ, ਪੁਲਿਸ ਪ੍ਰਸ਼ਾਸਨ ਦੀ ਦੁਰਵਰਤੋਂ ਕਰ ਰਹੀ ਹੈ, ਅਕਾਲੀ ਵਰਕਰਾਂ ਤੇ ਪਰਚੇ ਕਰ ਰਹੀ ਹੈ। ਇਹਨਾਂ ਇਲਜ਼ਾਮਾਂ ਨੂੰ ਉਦੋਂ ਹੋਰ ਬਲ ਮਿਲਿਆ ਜਦੋਂ ਵੱਡੇ ਅਫਸਰਾਂ ਨੂੰ ਸਸਪੈਂਡ ਤੱਕ ਕਰ ਦਿੱਤਾ ਗਿਆ ਤੇ ਹੁਣ ਇਹਨਾਂ ਇਲਜ਼ਾਮਾਂ 'ਚ ਹੋਰ ਵੀ ਜ਼ਿਆਦਾ ਬਲ ਨਜ਼ਰ ਆ ਰਿਹਾ ਹੈ, ਕਿਉਂਕਿ ਮੁੱਖ ਚੋਣ ਕਮਿਸ਼ਨ ਨੇ ਸੂਬੇ ਦਾ DGP ਹੀ ਤਲਬ ਕਰ ਲਿਆ। ਜੀ ਹਾਂ, ਅਕਾਲੀ ਵਰਕਰਾਂ ਤੇ ਹੋਏ ਪਰਚਿਆਂ ਦਾ ਇਲੈਕਸ਼ਨ ਕਮਿਸ਼ਨ ਨੇ ਨੋਟਿਸ ਲੈਂਦਿਆਂ DGP ਗੌਰਵ ਯਾਦਵ ਨੂੰ 25 ਨਵੰਬਰ ਨੂੰ ਦਿੱਲੀ ਦੇ ਇਲੈਕਸ਼ਨ ਕਮਿਸ਼ਨ ਦਫ਼ਤਰ 'ਚ ਪੇਸ਼ ਹੋਣ ਦਾ ਹੁਕਮ ਦਿੱਤਾ ਹੈ। ਇਹ ਐਕਸ਼ਨ ਸ਼੍ਰੋਮਣੀ ਅਕਾਲੀ ਦਲ ਦੀਆਂ ਸ਼ਿਕਾਇਤਾਂ ਤੋਂ ਬਾਅਦ ਹੋਇਆ ਹੈ।
ਕੁਝ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਹੋਇਆ, ਇਹ ਲੰਬਾ ਸਮਾਂ ਸਾਨੂੰ ਵੀ ਇਲੈਕਸ਼ਨਾਂ ਨੂੰ ਡੀਲ ਕਰਦਿਆਂ ਹੋ ਗਿਆ। ਕਦੀ ਵੀ ਇਸ ਤਰੀਕੇ ਦੀ ਵੈਂਡੇਟਾ ਡਰਿਵਨ ਜਿਹੜੀ ਕਾਰਵਾਈ ਹੈ, ਬਦਲਾਖੋਰੀ ਦੀ ਨੀਤੀ ਦੇ ਨਾਲ ਕਾਰਵਾਈ ਕਿਸੇ ਵੀ ਸਰਕਾਰ ਨੇ ਨਹੀਂ ਕੀਤੀ। ਹੁਣ 6 ਤਰੀਕ ਨੂੰ ਸਾਡੀ ਜਿਹੜੀ ਹੈ ਅਰਸ਼ਦੀਪ ਸਿੰਘ ਕਲੇਰ ਸਾਹਿਬ ਖੜੇ ਆ, ਇੱਕ ਕੰਪਲੇਂਟ ਜਿਹੜੀ ਹੈ ਚੀਫ ਜਿਹੜਾ ਇਲੈਕਟੋਰਲ ਅਫਸਰ ਹੈ ਉਹਨਾਂ ਨੂੰ ਦੇ ਕੇ ਆਏ ਕਿ ਸਾਡੇ ਕੈਂਡੀਡੇਟ ਦੀ ਜਿਹੜੀ ਡਾਟਰ ਹੈ ਉਹਨੂੰ ਇੱਕ ਸ਼ੱਕੀ ਤਰੀਕੇ ਦੇ ਨਾਲ ਲਗਾਤਾਰ ਜਿਹੜਾ ਇੱਕ ਟੀਮ ਉਹਦੇ ਪਿੱਛੇ ਲੱਗੀ ਹੋਈ ਹੈ। ਚੋਰੀ ਵਾਲੀ ਗੱਡੀ ਦੇ ਉੱਤੇ ਜਾਂ ਜਿਹੜੀ ਜਾਲੀ ਨੰਬਰ ਪਲੇਟ ਵਾਲੀ ਗੱਡੀ ਦੇ ਉੱਤੇ ਜਿਹੜੇ ਉਸ ਲੜਕੀ ਨੂੰ ਫਾਲੋ ਕਰਦੇ ਸੀ, ਉਲਟਾ 25 ਬੰਦਿਆਂ ਤੇ ਸਾਡਿਆਂ ਤੇ ਕੇਸ ਦਰਜ ਕਰਕੇ ਤੇ ਘਰਾਂ ਦੇ ਵਿੱਚ ਰੇਡ, ਬੀਬੀਆਂ ਨੂੰ ਫੜੋ ਫੜਾਈ, ਨਛੱਤਰ ਸਿੰਘ ਨੂੰ ਫੜ ਕੇ ਅੰਦਰ ਕਰ ਦਿੱਤਾ, ਹੋਰ ਉਹਨਾਂ ਦੇ ਸਾਥੀ ਅੰਦਰ ਕਰ ਦਿੱਤੇ। ਇਹ ਕੰਮ ਤਾਂ ਕਦੀ ਸੋਚਿਆ ਨਹੀਂ ਸੀ। ਇਹ ਬਹੁਤ ਅੱਛੀ ਰਵਾਇਤ ਹੋਊਗੀ ਜੇ ਇਲੈਕਸ਼ਨ ਕਮਿਸ਼ਨ ਇਹਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵੇ।
ਦੇਖੋ, ਅਸੀਂ ਸਵਾਗਤ ਕਰਦੇ ਹਾਂ ਕਿ ਪਹਿਲਾਂ ਵੀ ਇਲੈਕਸ਼ਨ ਕਮਿਸ਼ਨ ਨੇ ਪ੍ਰੌਮਪਟ ਐਕਸ਼ਨ ਲੈਂਦੇ ਹੋਏ ਜਿਹੜੇ ਉੱਥੇ ਦੇ ਦੋ DSP ਬਦਲੇ, ਫਿਰ SSP ਨੂੰ ਸਸਪੈਂਡ ਕੀਤਾ ਤੇ ਹੁਣ DGP ਸਾਹਿਬ ਨੂੰ ਸੱਦਿਆ, ਕਿਉਂਕਿ ਪੰਜਾਬ ਦੇ ਵਿੱਚ ਰੂਲ ਆਫ ਲਾਅ ਦੀ ਜਿਹੜੀ ਬਹਾਲੀ ਹੈ ਉਹ ਬਹੁਤ ਜ਼ਰੂਰੀ ਹੈ। ਔਰ ਇਹ ਜੰਗਲ ਰਾਜ ਚੱਲ ਰਿਹਾ। ਔਰ ਇਹ ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ ਸਾਮ ਦਾਮ ਦੰਡ ਭੇਦ, ਉਹੀ ਲੱਗਿਆ ਹੋਇਆ।
ਭਾਰਤ ਦੇ ਚੋਣ ਕਮਿਸ਼ਨ ਨੇ ਪੰਜਾਬ ਦੇ DGP ਨੂੰ 25 ਨਵੰਬਰ ਨੂੰ ਆਪਣੇ ਦਿੱਲੀ ਦਫ਼ਤਰ ਵਿੱਚ ਪੇਸ਼ ਹੋਣ ਦੇ ਨਿਰਦੇਸ਼ ਦਿੱਤੇ। ਇਹ ਕਾਰਵਾਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਾਇਰ ਸ਼ਿਕਾਇਤ ਦੇ ਆਧਾਰ ਤੇ ਕੀਤੀ ਗਈ। ਕਾਬਲੇ ਗੌਰ ਹੈ ਕਿ ਤਰਨਤਾਰਨ ਚੋਣ ਪ੍ਰਚਾਰ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵਿਰੁੱਧ ਮਾਮਲੇ ਦਰਜ ਕਰਨ ਦੀਆਂ ਸ਼ਿਕਾਇਤਾਂ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ ਤੇ ਅਕਾਲੀ ਦਲ ਦਾ ਇਲਜ਼ਾਮ ਹੈ ਕਿ ਸਿਆਸਤ ਤੋਂ ਪ੍ਰੇਰਿਤ ਇਹ ਕਾਰਵਾਈ ਚੋਣਾਂ ਤੋਂ ਬਾਅਦ ਵੀ ਜਾਰੀ ਹੈ।
ਤੁਸੀਂ ਹੈਰਾਨ ਰਹੋਗੇ, ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ। ਜਿਹੜਾ ਵਰਕਰ ਨਹੀਂ ਮਿਲ ਰਿਹਾ, ਉਹਦੀ ਘਰਵਾਲੀ ਨੂੰ ਅੰਦਰ, ਉਹਦੀ ਮਾਤਾ ਨੂੰ ਅੰਦਰ ਚੱਕ ਕੇ ਲੈ ਗਏ ਹੈ।
ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਕੋਈ ਨੈਤਿਕਤਾ ਹੁੰਦੀ ਹੈ। ਤੁਸੀਂ ਜਿੱਤ ਗਏ ਹੋ, ਧੱਕੇ ਨਾਲ ਜਿੱਤ ਗਏ ਹੋ। ਜਿਹੜੀ ਤੁਹਾਡੀ ਬੁਖਲਾਹਟ ਹੈ ਦਿਖਾਉਂਦੀ ਹੈ ਕਿ ਤੁਹਾਡੇ ਦਿਲ 'ਚ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ, ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ। ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੇਵਾਂਗੇ। ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ 2 ਦਿਨਾਂ 'ਚ। ਉਹਨੇ ਉੱਥੇ ਘਰਾਂ 'ਚੋਂ ਲੋਕਾਂ ਨੂੰ ਭਜਾਇਆ, ਲੇਡੀਜ਼ ਨੂੰ ਭਜਾਇਆ, ਬੱਚਿਆਂ ਨੂੰ ਭਜਾਇਆ। ਅਦਾਲਤ ਨੇ SHO ਨੂੰ ਝਾੜ ਪਾਈ। ਕੀ ਆ ਕੋਈ ਕਾਨੂੰਨ ਹੈ? ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ, FIR ਕਿਤੇ ਦੀ ਲਿਖ ਦਿੰਦੇ ਆ। ਆਹ ਤਾਂ ਐ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ। ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ, ਇੱਕ ਲਿਮਿਟ ਹੈ, ਤੁਸੀਂ ਉਹ ਲਿਮਿਟ ਨਾ ਕ੍ਰਾਸ ਕਰੋ।
ਮਿਲੀ ਜਾਣਕਾਰੀ ਮੁਤਾਬਕ ਪੰਜਾਬ ਦੇ DGP ਗੌਰਵ ਯਾਦਵ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਨਿਰਦੇਸ਼ ਦਿੱਤੇ ਗਏ ਨੇ। ਚੋਣ ਕਮਿਸ਼ਨ ਨੇ ਚੋਣ ਤਹਿਤ ਹੋਈਆਂ ਸ਼ਿਕਾਇਤਾਂ ਸੰਬੰਧੀ ਰਿਪੋਰਟ ਵੀ ਮੰਗੀ ਸੀ। ਉਧਰ ਚੋਣ ਕਮਿਸ਼ਨ ਦੇ ਇਸ ਐਕਸ਼ਨ ਤੇ ਸੂਬੇ ਦੇ DGP ਦਾ ਕੀ ਰਿਐਕਸ਼ਨ ਸੀ, ਲਓ ਤੁਸੀਂ ਉਹ ਵੀ ਸੁਣੋ।
Sir, after the Election Commission suspending the SSP, are you taking some departmental action in this?
I cannot comment on the matters which are in the cognizance of the Election Commission or ਜਿਵੇਂ honorable courts ਦੇ ਸੰਗਿਆਨ ਚ ਹੁੰਦਾ ਹੈ, ਸੋ ਅਸੀਂ ਫਿਰ ਉਸ ਤੇ ਕਮੈਂਟ ਨਹੀਂ ਕਰ ਸਕਦੇ because it is an ongoing matter.
ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਲਜ਼ਾਮ ਹੈ ਕਿ ਤਰਨਤਾਰਨ, ਅੰਮ੍ਰਿਤਸਰ ਤੇ ਹੋਰ ਇਲਾਕਿਆਂ 'ਚ ਸਿਆਸੀ ਸ਼ਹਿ ਤੇ ਸਰਕਾਰ ਦੇ ਦਬਾਅ 'ਚ ਅਕਾਲੀ ਵਰਕਰਾਂ ਤੇ ਐਕਸ਼ਨ ਹੋਏ, ਕਾਰਵਾਈਆਂ ਹੋਈਆਂ, ਜਿਸ ਦੀ ਸ਼ਿਕਾਇਤ ਕਰਨ ਤੇ ਵੱਡੇ ਅਧਿਕਾਰੀਆਂ ਦੇ ਤਬਾਦਲੇ ਤੱਕ ਹੋਏ, ਜਿਸ ਤੋਂ ਬਾਅਦ ਲੱਗਿਆ ਕਿ ਇਹਨਾਂ ਇਲਜ਼ਾਮਾਂ 'ਚ ਸੱਚਾਈ ਤਾਂ ਹੈ। ਤੇ ਹੁਣ ਜਦੋਂ ਸੂਬੇ ਦੇ DGP ਨੂੰ ਹੀ ਤਲਬ ਕਰ ਲਿਆ ਗਿਆ ਤੇ ਇਹ ਇਲਜ਼ਾਮ ਹੋਰ ਜ਼ਿਆਦਾ ਵਜ਼ਨਦਾਰ ਹੋ ਗਏ ਨੇ ਤੇ ਇਹਨਾਂ ਨੂੰ ਹੋਰ ਬਲ ਮਿਲ ਗਿਆ। ਹੁਣ ਇੰਤਜ਼ਾਰ 25 ਨਵੰਬਰ ਦਾ ਹੈ। Bureau report, PTC news.